ਅੱਜ ਫਿਰ ਬਾਬੇ ਮਾ- ਮਾੜੂ ਦੇ ਕੁਆਟਰ ਵਿਖੇ ਧੂਈ ਪਾਈ ਗਈ ਆ। ਬਾਬੇ ਮਾੜੂ ਨੂੰ ਧੂਈ ਪਾ ਕੇ ਦਿੰਦੇ ਆ ਠੰਡ ਤੋਂ ਬਚਣ ਲਈ। ਆ ਜਾ ਮਾੜੂ, ਓ ਬਾਬਾ ਮਾੜੂ, ਆ ਵੀ ਗਿਆ ਤੂੰ?
ਹਾਂ।
ਪਤੰਦਰਾ, ਆ ਵੀ ਗਿਆ ਤੂੰ ਆਪਦੇ ਡੇਰੇ 'ਚ?
ਹਾਂ।
ਆ ਜਾ ਬਈ, ਆ ਜਾ ਫਿਰ, ਧੂਈ ਪਾਈ ਪਈ ਆਪਣੀ।
ਹਾਂ।
ਧੂਈ ਤੇ ਆ ਜਾ।
ਕਿੱਥੇ ਆ?
ਆ ਵੇ ਥੱਲੇ ਯਾਰ। ਚੱਲ ਤੂੰ ਤੇ ਤੂੰ ਤੇ ਤੂੰ ਤੇ ਮੱਲਾ ਉੱਥੇ ਹੀ, ਤੂੰ ਕੱਲ ਵਾਲੇ ਥਾਂ, ਤੂੰ ਕੱਲ ਵਾਲੇ ਥਾਂ ਆਪਣੇ ਕੁਆਟਰ ਤੇ।
ਆਉਣਾ ਆਉਣਾ।
ਆ ਜਾ, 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 ਆ ਜਾ ਬੱਲਾ, ਆ ਜਾ।
ਮੂੰਹ ਧੋਣਾ ਯਾਰ।
ਤੱਤੇ ਪਾਣੀ ਨਾਲ ਧਵਾਊਗਾ ਗੱਗੂ।
ਗੱਗੂ ਕਿੱਥੇ ਆ?
ਗੱਗੂ ਤੱਤਾ ਪਾਣੀ ਲੈ ਇਧਰੋਂ ਗਲਾਸ ਚ ਕੱਢ ਕੇ ਚ।
ਹਾਂ।
ਉਹ ਬੰਦਾ ਆਉਂਦਾ।
ਬੱਤੀ ਹੈ?
ਬੱਤੀ ਤਾਂ ਹੈ ਨਹੀਂ, ਮੱਚੀ ਆ।
ਤੇਲ ਹੈ ਮਿੱਟੀ ਦਾ ਥਾਲੇ ਦਾ?
ਮਿੱਟੀ ਦਾ ਤੇਲ ਮਾੜੂ ਕਿੱਥੇ ਮਿਲਦਾ ਅੱਜ ਕੱਲ?
ਅੱਗ ਦਾ ਧੀਰਾ ਤਾਂ ਲਿਆ ਇੱਕ।
ਉਹ ਪਹਿਲਾਂ ਮਿਲਦਾ ਸੀ, ਹੁਣ ਮਿੱਟੀ ਦਾ ਤੇਲ ਹੀ ਹੈ ਨਹੀਂ ਪੰਜਾਬ 'ਚ। ਕੰਮ ਹੀ ਨਹੀਂ ਆਉਂਦਾ ਉਹ ਕਿਥੇ ਕੈਰੋਸੀਨ।
ਹਾਂ ਯਾਰ। ਹਾਂ।
ਕੀ ਕੰਮ ਆਉਂਦਾ ਤੇਲ? ਪਹਿਲਾਂ ਤਾਂ ਆਮ ਮਿਲਦਾ ਹੁੰਦਾ ਸੀ ਉਹ।
ਹਾਂ।
ਉਦੋਂ ਵੇਖ ਲਾ ਡੀਜ਼ਲ ਹੈ ਨਹੀਂ ਸੀ।
ਹੂੰ।
ਹੁਣ ਉਦੋਂ ਹੁਣ ਡੀਜ਼ਲ ਆ ਗਿਆ, ਹੁਣ ਉਹ ਹੈ ਨਹੀਂ। ਬਹੁਤ ਵਧੀਆ ਤੇਲ ਸੀ ਉਦੋਂ, ਵੀਹ ਰੁਪਏ ਕਿਲੋ ਸੀ, ਦਸ ਰੁਪਏ ਕਿਲੋ।
ਤੇ ਤਾਂ ਬਹੁਤ ਮਿਲ ਜੂਗਾ, ਜਾਣਾ ਔਖਾ ਹੈ।
ਕਿੱਥੇ ਮਿਲਦਾ?
ਮੰਡੀ ਮਿਲੂ ਯਾਰ।
ਰਾਏ ਸਿੰਘ ਨਗਰ ਬਹਿ ਜੂ।
ਹਾਂ, ਭਾਵੇਂ ਦੋ ਪੀਪੇ ਚੱਕ ਲੈ ਤੇ।
ਫਿਰ ਉੱਥੋਂ ਤਾਂ ਮੰਗਾ ਲਿਆ ਕਰਕੇ ਆਪਾਂ ਡਿਊਟੀ ਤਾਂ ਆਏ ਤੋਂ।
ਫੇਰ ਤਾਂ ਪੁੱਛਣਾ ਕੀ ਹੈ।
ਮੰਗਾ ਲਾਂਗੇ, ਆਊਗਾ ਤੇ ਉਹ
ਲੀੜਾ ਦਾ ਲਿਆ ਜ਼ਿਆਦਾ ਹੱਥ ਪੂੰਝੇ ਨੂੰ।
ਹੱਥ ਪੂੰਝਣ ਨੂੰ ਤਾਂ ਲੀੜਾ ਲਿਆ ਦਿਆਂਗੇ। ਅੱਜ ਲੈ ਕੇ ਆਉਂਗਾ ਮੈਂ ਲੀੜੇ ਤੇਰੇ।
ਆ ਉਹ ਪੱਗ ਜੀ।
ਉਹ ਆ ਪਈ ਹੈ ਤੇਰੇ ਮਗਰ।
ਕਿੱਥੇ?
ਆ ਵੀ ਸਰਾਣੇ ਤਾਂ ਪਈ ਆ, ਹੱਥ ਚੱਕ ਲਾ ਹੱਥ ਮਾਰ ਕੇ।
ਚੱਲ ਮੂੰਹ ਧੋਣਾ ਹੋ ਚੱਕ ਲਾ।
ਮੋਢੇ ਤੱਤਾ ਪਾਣੀ ਲਈ ਕੱਢ ਕੇ ਗਲਾਸ, ਮੂੰਹ ਧੋਣਾ ਮਾੜਾ ਸਿੰਘ ਨੇ। ਇਹ ਬਾਬਾ ਮਾੜਾ ਸਿੰਘ ਨੂੰ ਠੰਡ ਤੋਂ ਬਚਾਉਣ ਵਾਸਤੇ ਧੂਈ ਪਾਈ ਜਾਂਦੇ ਆ।
ਇਹ ਪਾਉਣਾ
ਕਾਹਦਾ?
ਬੱਚਿਆਂ ਦਾ ਪਰ ਤੂੰ ਬਚਾਉਂਦਾ ਬੁੱਢੇ ਆਦਮੀ ਨੂੰ।
ਹਾਂ।
ਓਏ ਗੱਛੀ ਦੇ ਟੋਕਰਾ ਪਾਥੀਆਂ ਨੇ ਚੱਕ ਲਿਆ।
ਚੱਕ ਲਿਆਵਾਂਗੇ।
ਆਖਿਆ ਮੇਰਾ ਆਦੀ ਰਾਮ ਮੈਨੂੰ ਕਰ।
ਬਾ ਦੇ ਦੂ ਫਿਰ ਤਾਂ ਉਹ।
ਹਾਂ।
ਚੱਕ ਲਿਆਵਾਂਗੇ।
ਹੁਣ ਚੱਕ ਲਿਆਂਦਾ ਦੋ ਲਾ ਲੈ। ਹਾਂ।
ਹੁਣ ਨੀ ਮਾੜਾ ਸਿੰਘ।
ਹਾਂ।
ਠਹਿਰ ਕੇ ਚੱਕ ਲਿਆਵਾਂਗੇ। ਅੰਦਰ ਆਪਣੀ ਧੂਈ ਵੱਜ ਗਈ ਯਾਰ, ਕਾਹਦੀ ਹਿਲਾ ਨਾ ਦੇਈ ਇਹਨੂੰ ਮਤਲਬ ਮੈਂ ਮਸਾਂ ਟਕਾਈ ਆ, ਮੁੜ ਕੇ ਮੱਚਣੀ ਵੀ ਨਹੀਂ।
ਉਦੋਂ ਉਦੋਂ ਵੀ ਧੂਈ ਬਾਲਦੇ ਹੁੰਦੇ ਸੀ ਕਿ ਉਦੋਂ ਹੋਰ ਕੁਛ ਹੁੰਦਾ ਸੀ ਪਹਿਲਾਂ ਵਾਲੇ ਜ਼ਮਾਨੇ 'ਚ?
ਨਹੀਂ, ਪਾਥੀਆਂ ਹੁੰਦੀਆਂ ਸੀ।
ਅੱਛਾ,
ਹਾਂ, ਭੰਨ ਕੇ ਲਾ ਦਿੰਦੇ ਸੀ।
ਉੱਥੇ ਧੂਈ ਬਾਲਦਾ ਹੁੰਦਾ ਸੀ ਰਾਜਸਥਾਨ 'ਚ?
ਹਾਂ, ਉੱਧਰ ਬਾਲਣ ਦੇ ਸੀ ਗੀ ਦਾ ਸੀ ਡਬਲ।
ਅੱਛਾ,
ਪਾਥੀਆਂ ਤੋਂ ਲਾ ਦੇਣੀਆਂ, ਲੱਕੜਾਂ ਤੋਂ ਉੱਤੇ।
ਉਹ ਪੁਰਾਣਾ ਮਾਰੂ
ਹਾਂ, ਉਹ ਚੁ ਪੂਜਾ।
ਹਾਂ, ਤੂੰ ਆ ਹੋਇਆ ਪਿਆ, ਮੈਂ ਜਾਣਾ।
ਪਾ ਆ ਜਾ ਜਾ ਪਾ। ਹਾਂ ਓਏ, ਕਿਸੇ ਦੇ ਪਕੌੜੇ ਹੀ ਚੱਕ ਲਿਆ।
ਓ ਪਕੌੜੇ?
ਹਾਂ,
ਪਕੌੜੇ ਕੀ ਤੋਂ ਲਿਆਵਾਂ ਚੱਕ ਕੇ ਮੈਂ? ਪਕੌੜੇ ਲਿਆ ਦੇ ਓਏ, ਦੁਕਾਨ ਤੋਂ ਲਿਆ ਦੇ।
ਦੁਕਾਨ ਤੋਂ ਲੈ ਕੇ ਦਊਂ ਅੱਜ, ਭਗਤ ਤੋਂ ਲਿਆਉ ਕੌੜੇ ਤੋਂ। ਅੱਜ ਭਗਤ ਤੋਂ ਕੌੜੇ ਤੋਂ ਲਿਆਵਾਂਗੇ ਪਕੌੜੇ ਆਪਾਂ।
ਚੰਗਾ।
ਆਪਾਂ ਤਾਂ ਪਕੌੜੇ ਲੋੜੀ ਨੂੰ ਚੱਲ ਪੈਣੀ ਆ।
ਅੱਜ ਆਪਾਂ ਪ੍ਰੋਗਰਾਮ ਕਰਾਂਗੇ ਫੁੱਲ, ਜੇ ਤੂੰ ਨਹਾ ਲੇ। ਤੂੰ ਤਾਂ ਨਹਾਉਂਦਾ ਹੀ ਨਹੀਂ ਪਤੰਦਰਾ, ਦਸ ਦਿਨ ਹੋ ਗਏ।
ਉਹ ਪਾਲਾ ਆ ਜਾ।
ਤੈਨੂੰ ਕਿਹਾ ਵੀ ਤੱਤੇ ਪਾਣੀ ਨਾਲ ਨਹਾ ਦਾਂਗੇ, ਗੁਸਲਖਾਨੇ 'ਚ ਜਮਾ ਨਹੀਂ ਪਾਲਾ ਲੱਗਦਾ। ਅੱਜ ਤੈਨੂੰ ਚੱਕ ਕੇ ਲਿਆਵਾਂਗੇ ਅੰਦਰ। ਹਾਂ ਹਾਂ, ਕੀ ਨਹਾਉਂਦਾ ਹੀ ਨਹੀਂ ਤੂੰ ਤਾਂ, ਕਿੰਨੇ ਦਿਨ ਹੋ ਗਏ।
ਕੱਚੀ ਵਾਲੀ ਮੈਂ ਹੁੰਦੀ ਤੇ ਮਾਂ ਦੀ ਲੰਨ ਹਾਂ, ਨਾਲੇ ਜਵਾਕ ਦੁੱਧ ਡੱਕਵਾਂ ਪੀਂਦੇ, ਨਾਲੇ ਲੱਸੀ।
ਉਹ ਤੋਂ ਰਾਜਸਥਾਨ ਚੋਂ ਮੰਗਾ ਲਾਂਗੇ ਇੱਕ ਮੈਂ ਯਾਰ ਦਹੀਂ ਤਾਂ
ਉੱਥੋਂ ਕੀ ਤੋਂ ਮੰਗਾ ਲੈਣਾ?
ਸਸਤੀ ਮਿਲ ਜੂ ਉਧਰੋਂ।
ਮਾਂਗੀ ਲਾਲ ਨੂੰ ਨਹੀਂ ਜਾਣਦੇ।
ਮਾਂਗੀ ਲਾਲ ਭੇਜ ਦੂਗਾ ਜੇ ਉਹਨੂੰ ਕਹਿ।
ਹਾਂ, ਦੇ ਦਿੰਦਾ।
ਕੀ ਆ, ਉਹ ਵਪਾਰ ਕਰਦਾ?
ਨਹੀਂ, ਉਹਦੇ ਕੋਲ ਮੰਗਣਾ ਹੈ ਪੰਛੀ।
ਅੱਛਾ,
ਮਿੱਟੀ ਦਾ ਤੇਲ ਤਾਂ ਦੀਸੀ ਆ ਜਲਤੀ ਦਾ ਮੰਗਾ।
ਹਾਂ, ਉਹ ਤੋਂ ਮੰਗਾਵਾਂਗੇ।
ਪੀਪਾ ਬੰਦ ਕਰ ਦੂਗਾ।
ਹਾਂ,
ਰੋਸ਼ਨ ਨੂੰ ਕਹਦੇ ਵੀ ਮਾੜੂ ਨੇ ਆਖਿਆ ਤੇ ਦੋ ਪੀਪੇ ਤੇਲ ਦੇ ਕਰ ਦੇ।
ਰੋਸ਼ਨ ਕਿਹੜੇ ਥਾਂ?
ਉੱਥੇ ਹੀ ਹੈ ਮੰਡੀ, ਮੰਡੀ ਹੈ।
ਰਾਏ ਸਿੰਘ ਨਗਰ, ਰਾਏ ਸਿੰਘ ਨਗਰ।
ਹਾਂ,
ਤੇ ਰੋਸ਼ਨ ਨੂੰ ਕਹਿ ਕੇ ਮੰਗਾ ਲਾਂਗੇ ਵੀ ਆਪਾਂ ਤੇਲ ਦਾ, ਇੱਥੇ ਪੈਸੇ ਦੇ ਦਿਆਂਗੇ ਆਪਾਂ ਉਹਨੂੰ।
ਲੱਭਰ ਹੈ ਨਹੀਂ ਨਾ।
ਨੰਬਰ ਹੈ ਨਹੀਂ। ਜਿਉਂਦਾ ਹੋ ਰੋਸ਼ਨ ਕਿ ਮਰ ਗਿਆ?
ਉਹਦੇ ਮੁੰਡੇ ਆ।
ਮੁੰਡੇ ਹੈਗੇ ਹੋਣਗੇ ਨਾ। ਮੁੰਡਿਆਂ ਦਾ ਨਾਂ ਕੀ ਹੈ ਇਹਦਾ?
ਉਹ ਨਾਂ ਨਹੀਂ ਲਿਆ ਜਾਂਦਾ ਲਾਲ ਨੂੰ, ਜੱਟੀ ਨੂੰ।
ਦੁਕਾਨ ਕਿੱਥੇ ਸੀ ਉਹਨਾਂ ਦੀ ਭਲਾ?
ਉਹਨਾਂ ਨੂੰ ਮੰਡੀ ਹੈ।
ਨਹੀਂ ਨਹੀਂ,
ਰੇਲ ਦੀ ਲਈ ਤਾਂ ਥੋੜਾ ਜਿਹਾ ਪਰਾਂ ਨੂੰ।
ਉੱਥੋਂ ਹੀ ਸੌਦਾ ਲਿਆਉਂਦੇ ਸੀ ਤੁਸੀਂ ਸਾਰਾ ਰੋਸ਼ਨ ਕਿਉਂ?
ਹਾਂ, ਮੈਂ ਉੱਥੇ ਦੇ ਜਾਂਦੇ।
ਹੋਰ ਕਿਸੇ ਦੇ ਨਹੀਂ ਜਾਂਦੇ ਸੀ?
ਨਾ,
ਠੀਕ ਹੈ।
ਜਦੋਂ ਮਰਜ਼ੀ ਪੈਸੇ ਫੜ ਲੈ।
ਪੈਸੇ ਵੀ ਦੇ ਦਿੰਦਾ ਸੀ?
ਹਾਂ, ਜਦੋਂ ਮਰਜ਼ੀ ਲੈ।
ਫਿਰ ਤਾਂ ਬੰਦਾ ਚੰਗਾ ਸੀ, ਬੰਦਾ ਚੰਗਾ ਸੀ।
ਹਾਂ ਹਾਂ, ਜਦੋਂ ਮਰਜ਼ੀ ਲੀੜੇ ਲੈ ਲਾ, ਉਹ ਤਾਂ ਉੱਥੇ ਹੀ ਦੁਕਾਨ 'ਚ ਲੀੜੇ ਆ।
ਅੱਛਾ, ਉਹਦੇ ਕੋਲ ਹੀ?
ਹਾਂ, ਉੱਥੇ ਮਿੱਟੀ ਦਾ ਤੇਲ ਹੈ।
ਫਿਰ ਤਾਂ ਸਾਰਾ ਸਮਾਨ ਆ ਉਹਦੇ ਕੋਲੇ।
ਹੋਰ ਸਾਰੇ ਸਾਰੇ ਤੇ ਸਾਰਾ, ਹਾਂ, ਸਾਰੀ ਮੰਡੀ 'ਚ ਚੰਗਾ ਬੰਦਾ।
ਲੈ ਮਾੜਾ ਜਿਹਾ ਪੱਲੜ ਚੱਕ ਲਈਏ।
ਭਾਈਆ।
ਠੰਡ ਯਾਰ ਇੱਕਦਮ ਹੀ ਡਿੱਗ ਪਈ ਸੁੱਕੀ ਜੀ, ਪਹਿਲਾਂ ਡਿੱਗੀ ਨਹੀਂ ਤੇ
ਹਾਂ,
ਅੱਗੇ ਵੀ ਠੰਡ ਇੰਨੀ ਪੈਂਦੀ ਸੀ ਕਿ ਤੂੰ ਵੱਧ ਪੈਂਦੀ ਸੀ ਘੱਟ ਅੱਗੇ ਪਹਿਲਾਂ?
ਐਦੂ ਥਮਾ ਕਰ ਸੀ।
ਉਦੋਂ
ਹੂੰ, ਨਹੀਂ ਕਰਨੇ ਹੈ ਨਹੀਂ।
ਮੀਂਹ ਕਣੀ ਹੈ ਨਹੀਂ ਸੀ ਉਦੋਂ, ਗਰਮੀਆਂ 'ਚ ਹੀ ਮੀਂਹ ਪੈਂਦਾ ਸੀ, ਠੰਡ 'ਚ ਨਹੀਂ ਪੈਂਦਾ ਸੀ।
ਹਾਂ ਹਾਂ ਹਾਂ, ਪੈਸੇ ਜਾਏ ਗੁਰਦੁਆਰੇ।
ਦੇ ਤੇ
ਕਿੰਨਾ ਕੁ ਦਿੱਤਾ?
ਦੋਹੇ ਪਾਸੇ ਦੇ ਤੇ ਸੌ ਸੌ ਰੁਪਈਆ।
ਬਸ ਬਸ ਬਹੁਤ।
ਬਾਬੇ ਦੇ ਖੂਹ ਤੇ ਵੀ ਲੰਗਰ ਨੂੰ ਦੇਤਾ, ਉਧਰ ਵੀ ਦੇਤਾ ਸੀਸ ਕੇ ਲੰਗਰ ਨੂੰ।
ਬਸ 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 ਬਸ, ਪੁੰਨ ਖੱਟ ਕੇ।
ਪੰਨ ਚੰਗਾ ਹੁੰਦਾ, ਦੇਣੇ ਚਾਹੀਦੇ ਸਾਰੇ ਪਾਸੇ।
ਆਹੋ, ਪੂਰੀਆਂ ਲਿਆਈਆਂ ਇੱਥੇ।
ਪੂਰੀਆਂ ਲਿਆਵਾਂਗੇ, ਖਾ ਲੇਗਾ ਪੂਰੀ ਤੂੰ?
ਹਾਂ
ਕੀੜੀ ਹੁੰਦੀ ਹੈ ਪੂਰੀ।
ਹਾਂ
ਪਕੌੜੇ ਖਾਣੇ ਹੁਣ ਤੂੰ?
ਹਾਂ, ਖਾ ਲਾਂਗੇ।
ਅੱਜ ਚੱਕ ਲਿਆਉਣਾ ਫਿਰ ਕੌੜੇ ਦਿਓ।
ਰੱਖ ਲਿਆ।
ਚੱਕ ਲਿਆ ਮੈਂ ਕੌੜੇ ਦਿਓ। ਕੌੜੇ ਦੇ ਮਿਲਦਾ ਬਹੁਤ ਵਧੀਆ ਬ੍ਰੈਡ ਤੇ ਪਕੌੜਾ ਤੇ ਸਮੋਸਾ।
ਉਹ ਉਹ ਰੇੜਕਾ ਲੈ ਗਿਆ ਦੂਜਾ।
ਉਹ ਪਿਆ ਉੱਥੇ, ਉਹ ਵੀ ਲੋਡ ਕਰਾ ਲਿਆ ਮੈਂ।
ਉਹ ਲੋਡ ਕਰਾ ਲਾ, ਦਸ ਰੁਪਏ ਲੱਗਦੇ, ਥੈਲ ਪਾ ਕੇ ਆਪਾਂ ਵੇਚ ਦਿਆਂਗੇ।
ਆਹੋ, ਨਾ ਤਾਂ ਰੱਖ ਲਾਂਗੇ, ਕਈ ਵਾਰੀ ਖਰਾਬ ਹੋ ਜਾਂਦਾ ਤੇ ਮੌਕੇ ਤੇ ਕੌਣ ਲਾਵਾਂਗੇ, ਉਹ ਲਾ ਲਾਂਗੇ।
ਆਹੋ ਆਹੋ। ਅੱਜ ਅੱਜ ਧੁੱਪ ਚੜੀ ਤੇ ਜਾਈਆਂ ਨਾ, ਭੈਣ ਦਾ ਖੁੱਦਾ ਹੀ ਲਿਆਉਂ ਪਕੌੜੇ।
ਹੂੰ।
ਆਹੋ, ਜਵਾਕਾ ਪਰ ਮਾਰਨਾ। ਕਿੱਲੀ ਭੱਜੀ ਆ ਤੇ ਕੱਲੀ।
ਕਿੱਲੀ ਪਵਾ ਲਿਆ।
ਆਹੋ, ਆ ਨਸ਼ਾ ਕਰਦੇ ਯਾਰ, ਰੇੜਕੇ ਤਾਂ ਦਿਨਾ ਕਿੱਲੀਆਂ ਦਾ ਲੋਡ ਕਰ ਲਿਆ ਕਰ ਆਖ।
ਕਹੂੰਗਾ ਉਹਨੂੰ ਮੈਂ ਕਿੱਲੀ ਮਾੜੀ ਪਾਉਂਦਾ।
ਆਹੋ, ਚੰਗੀ ਪਾ ਆਖੇ।
ਹੂੰ।
ਇਹ ਉੱਪਰ ਨਹੀਂ ਰੇੜਕਾ।
ਏਦੂ ਅੱਬਾ ਰੇਟ ਕਾ ਯਾਰ ਮਿਲਦੇ ਹੀ ਨਹੀਂ ਇੱਥੋਂ, ਜਾਂ ਤਾਂ ਬਾਹਰੋਂ ਮੰਗਾਉਣਾ ਪਊ ਕਿਸੇ ਤੋਂ ਤੇ ਜਾਂ ਦਿੱਲੀਓਂ ਦਿੱਲੀਓਂ ਆਪ ਨੂੰ ਲੈ ਕੇ ਆਉਣਾ ਪਊ ਜਾ ਕੇ।
ਅੱਲਾ, ਲੱਕੜ ਦੀ ਬਾਦੀ ਵਾਲਾ।
ਗ- ਰਵੀ ਨੂੰ ਕਹਾਂਗੇ ਬੰਬੇ ਬੰਬੇ ਭੇਜ ਦੇ ਰੇਟ ਕਾ ਕੋਈ, ਉਧਰੋਂ ਮਿਲੂਗਾ, ਇੱਥੋਂ ਨਹੀਂ ਮਿਲਦੇ ਰੇਟ ਕੇ, ਇੱਧਰ ਕੋਈ ਲਾਉਂਦਾ ਨਹੀਂ।
ਆ ਓਏ ਹਾਂ ਵੇ, ਭਲਾ ਕਰ ਵੀ ਮੈਂ ਮੰਗਵਾ ਲੂੰ ਹੁਣ ਲੋਹੜੀ ਤੋਂ ਪਹਿਲਾਂ ਹੀ ਕਰ।
ਹਾਂ, ਰਵੀ ਨੂੰ ਬੁਲਾ ਕੇ।
ਹਾਂ,
ਹੁਣ ਸੁੱਤਾ ਪਿਆ ਹੋਊ ਅਜੇ ਉਹ।
ਨਹੀਂ ਉੱਠ ਖੜਦਾ ਇਹ ਤਾਂ, ਉਹ ਚਾਰ ਵਜੇ ਉੱਠਦਾ।
ਅਰੇ
ਹਾਂ, ਨਹਾਉਂਦਾ ਧੋਂਦਾ, ਪਾਠ ਕਰਦਾ ਗੁਰਦੁਆਰੇ।
ਬੁਲਾਉਂਦੇ ਆ ਫਿਰ।
ਆ ਭਲਾ ਲੂ ਵੀ ਲੱਕੜ ਦੀ ਬਾਦੀ ਵਾਲਾ ਰੇੜਕਾ ਤਾਂ ਲਿਆ ਚੱਲ ਤੈਨੂੰ ਛਿੱਲਾ।
ਲੱਕੜ ਦੀ ਬਾਡੀ ਵਾਲਾ
ਹਾਂ, ਉਹਨੂੰ ਪਤਾ ਪੱਲੇ ਰੇੜਕਾ।
ਕੋਈ ਹੋਰ ਕੰਪਨੀ ਦਾ ਰੇੜਕਾ ਮੰਗਾਉਣੇ ਆ ਨਾ। ਇਹ ਯਾਰ ਕੰਪਨੀ ਛੇਤੀ ਖਰਾਬ ਹੋ ਜਾਂਦੇ ਰੇੜਕੇ, ਦਸ ਰੇੜਕੇ ਖਰਾਬ ਹੋ ਗਏ ਸਾਲ 'ਚ।
ਹੈਗਾ। ਹਾਂ, ਤੇਰੀ ਗੱਲ ਪੱਕੀ ਹੈ।
ਬਜਾਨ ਦੇ ਕੋਲ ਆ ਬਲਾ ਬੜਾ ਮੇਰਾ ਤਾਂ।
ਉਹ ਤਾਂ ਮਸ਼ੀਨ ਹੈ, ਮਸ਼ੀਨ ਲਈ ਫਿਰਦਾ ਇਹ ਦੂਜੀ।
ਹੈਂ? ਮਸ਼ੀਨ ਤਾਂ ਕਿਹੜੀ?
ਇਹ ਪੱਥਰ ਦੇ ਤਵੇ ਲਈ ਫਿਰਦਾ। ਪੱਥਰ ਦਾ ਤਵਾ ਚੱਲਦਾ ਹੁੰਦਾ ਭਲਾ?
ਹਾਂ,
ਚੱਲਦਾ ਹੁੰਦਾ?
ਚੱਲਦੇ ਰਿਹਾ ਪਹਿਲਾਂ।
ਪੱਥਰ ਦੇ ਲਈ ਫਿਰਦਾ ਇਹ ਤਵੇ।
ਆ ਕਾਲੇ ਜਿਹੇ ਕੁੱਤੇ ਵਾਲੇ।
ਹਾਂ ਹਾਂ।
ਹਾਂ, ਉਹੀ ਹੈ।
ਕਿੰਨੇ ਦਾ ਮਿਲਦਾ ਹੁੰਦਾ ਤਵਾ ਉਦੋਂ?
ਪੰਜ ਰੁਪਏ।
ਹੁਣ ਪਤਾ ਕਿੰਨੇ ਦਾ? ਦਸ ਹਜ਼ਾਰ ਦਾ ਤਵਾ।
ਉਹ ਭਾਵੇਂ ਮਹਿੰਗਾ ਹੋਵੇ।
ਮਿਲਦੇ ਨਹੀਂ ਹੁਣ, ਪੁਰਾਣੀ ਚੀਜ਼ ਮਹਿੰਗੀ ਲਾਈ ਜਾਂਦੇ ਜਿੰਨਾਂ ਕੋਲ ਹੈਗੀ ਹੈ।
ਆ ਲੀੜੇ ਝਾੜ ਕੇ ਵਿਛਾ ਦੇਗਾ ਅੱਜ।
ਉਹ ਇਹ ਤਾਂ ਵਿਛਾ ਦਿੰਦਾ ਝਾੜ ਕੇ। ਉਹ ਤਵੇ ਵਾਲੀ ਮਸ਼ੀਨ ਖਬਰਾਂ ਤਾਂ ਨਹੀਂ ਸੁਣਾਉਂਦੀ?
ਨਹੀਂ।
ਉਹ ਤਾਂ ਇਕੱਲੇ ਰਿਕਾਰਡ ਹੀ ਲਾਉਂਦੀ ਪੁਰਾਣੇ।
ਹਾਂ, ਆ ਦਿਆਲ ਕੋਲ ਆ।
ਇਹ ਗਾਉਣ ਵਾਲੀ ਕਿਹੜੀ ਹੁੰਦੀ ਆ ਤੂੰ ਕਹਿੰਦਾ ਹੁੰਦਾ ਜਿਹੜੀ?
ਹੈਂ?
ਗਾਉਣ ਵਾਲੀ ਕਿਹੜੀ ਦੇ ਰਿਕਾਰਡ ਹੁੰਦੇ ਸੀ ਬਾਹਲੇ?
ਨਹੀਂ ਬੀਬਾ।
ਨਰਿੰਦਰ ਬੀਬਾ।
ਆ ਲਾਈ ਤਾਂ ਝਾੜੂ ਵਾਲੇ ਕੋਲ ਹੈ ਤਾਂ ਸਹੀ ਸੀ ਦੇਖਾ।
ਹਾਂ, ਉਹਦੇ ਕੋਲ ਹੈਗਾ, ਝਾੜੂ ਵਾਲੇ ਕੋਲ।
ਦਸ ਦੇ ਮੁੰਡੇ ਕੋਲ ਹੈਗਾ।
ਹਾਂ, ਪੰਦਰਾਂ ਸੌ ਰੁਪਏ ਲੈਂਦੇ ਆ ਸਪੀਕਰ ਲਾਈ ਦਾ।
ਹਾਂ ਵੇ, ਦਸ ਦੇ ਮੁੰਡੇ ਦੇ ਬਜਾ ਕੇ ਚੱਕ ਲਿਆ।
ਸਪੀਕਰ ਲਾਉਣਾ ਤਾਂ ਆਉਂਦਾ ਨਹੀਂ ਆਪਾਂ ਨੂੰ, ਕੀ ਕਰਾਂਗੇ?
ਹਾਂ।
ਕੌਣ ਲਾਊ?
ਆਹ ਇਹ ਵੀ ਜਾਂਦਾ।
ਤੂੰ ਲਾ ਲੇਗਾ ਤਾਂ ਦੇਖ ਲੈ, ਮੈਂ ਲੈ ਆਊਂ ਚੱਕ ਕੇ।
ਮੈਂ ਲਾਇਆ।
ਲਾ ਆਊਂਗਾ ਮੈਂ,
ਉਹ ਦੂਜਾ ਲਾਉਂਦਾ।
ਚਾਰ ਦਿਨ ਰੱਖ ਲਾਂਗੇ ਆਪਾਂ, ਜੇ ਲਾ ਲੇਗਾ ਤਾਂ। ਥੋ ਹੌਲੀ ਬਾਜ ਤੇ ਵੀ ਚੱਲ ਜਾਂਦਾ ਇੱਥੇ, ਜੇ ਸੁਣੀ ਜਾਵੇ ਕੋਲੇ ਕੋਲੇ।
ਹਾਂ,
ਚੱਕ ਲਿਆਵਾਂਗੇ,
ਬਾਜਾਂ ਮੈਂ ਤੇਰੀਆਂ ਚੱਕ ਲਿਆ ਤੇ ਦੂਜੀਆਂ ਬਾਜਾਂ ਬਹੁਤ ਚੱਕੀਆਂ ਚੱਲਦੀਆਂ।
ਚੱਕ ਲਿਆਵਾਂਗੇ। ਮਿਰਜੇ ਦੀਆਂ।
ਹਾਂ,
ਸਭ ਤੋਂ ਪਹਿਲਾਂ ਕਿਹੜਾ ਰਿਕਾਰਡ ਲਾਉਂਦੇ ਹੁੰਦੇ ਸੀ ਵਿਆਹ 'ਚ ਉਦੋਂ?
ਜੰਮਲੇ ਦੇ।
ਸਭ ਤੋਂ ਪਹਿਲਾਂ?
ਹਾਂ, ਮਿਰਜੇ ਦੀਆਂ, ਨਿੰਦੇ ਦੁੱਧਾ।
ਠੀਕ ਹੈ, ਫੇਰ ਗਾਹ ਸ਼ੁਰੂ ਕਰਦੇ ਸੀ ਪ੍ਰੋਗਰਾਮ।
ਅੱਗੇ ਤਾਂ ਬਾਵੇ ਕੋਲੇ ਹੁੰਦਾ ਸੀ ਇੱਕ, ਇੱਕ ਸਗਰ ਕੋਲ ਹੁੰਦਾ ਸੀ, ਪੂਰੇ ਦੇ ਪਿਓ ਕੋਲ।
ਤੇ ਕਾਕੇ ਸਾਬੋ ਕੇ ਕੋਲੇ
ਉਹਦੇ ਕੋਲੇ ਹੁੰਦਾ। ਇੱਕ ਇੱਕ ਆਪਣੇ ਵਾਲਾ ਕੋਲ ਹੁੰਦਾ।
ਤੇ ਸਮਾਨ ਵਾਲਿਆਂ ਕੋਲੇ ਹੁੰਦਾ ਸੀ। ਹਾਂ, ਸਪੀਕਰ ਤਾਂ ਬਹੁਤ ਸੀ ਆਪਣੇ ਪਿੰਡ 'ਚ।
ਹੂੰ।
ਮਿਲਦੇ ਕਿੰਨੇ ਦੇ ਸੀ ਉਦੋਂ ਇਹ ਨਵੇਂ?
ਬਾਰਾਂ ਸੌ ਦਾ
ਮਸ਼ੀਨ
ਸਾਰਾ ਸੈੱਟ ਹੀ।
ਕੀ ਕੀ ਹੁੰਦਾ ਉਹਦੇ 'ਚ ਸੈੱਟ 'ਚ?
ਬਾਇਕ ਹਰਨ, ਬੈਟਰੀ ਬਾਰਾਂ ਬੋਲਟ।
ਮੈਂ ਕੀ ਕਰਦਾ ਹੁੰਦਾ ਉਹ 'ਚ?
ਉਹਦੇ ਬੋਲਦੇ ਬੰਦੇ।
ਕੀ ਬੋਲਦੇ ਹੁੰਦੇ?
ਸੱਦਾ ਸੁੱਦਾ ਦੇ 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 ਗੁਰਦੁਆਰੇ।
ਅੱਛਾ ਅੱਛਾ, ਸੱਦਾ ਦਿੰਦੇ ਹੁੰਦੇ ਸੀ ਉਦੋਂ ਉਹ 'ਚ।
ਹਾਂ ਹਾਂ।
ਉਸੇ ਚੀਜ਼ ਦੇ ਦਿੰਦੇ ਸਪੀਕਰ 'ਚ? ਪੂਰੇ ਪਿੰਡ 'ਚ ਬੋਲ ਸੁਣ ਜਾਂਦਾ ਉਹਦਾ?
ਹੂੰ,
ਆ ਨਹੀਂ ਲੱਗਿਆ ਸੀ ਵਿਆਹ ਤੇ ਲੱਗਿਆ ਹੁੰਦਾ ਲੋਕਾਂ ਦੇ, ਆ ਭੋਲੇ ਸਰਪੰਚ ਕੇ ਲੱਗਿਆ ਰਿਹਾ ਤਿੰਨ ਚਾਰ ਦਿਨ, ਆ ਤਿੰਨ ਚਾਰ ਦਿਨ ਲੱਗਿਆ ਤਾਂ ਰਿਹਾ ਸਰਪੰਚਾਂ ਦੇ।
ਹਾਂ, ਉਹ ਹਾਂ, ਮੈਂ ਉਹ
ਹਾਂ, ਬੋਲੀ ਨਹੀਂ ਗਿਆ ਉਹ, ਪੁਰਾਣੇ ਰਿਕਾਰਡ ਚੱਲੀ ਗਏ ਆ ਕਿੰਨੇ ਦਿਨ।
ਉਸੇ ਦਾ ਹੀ ਹੈ ਝਾੜੂ ਵਾਲੇ ਦਾ।
ਝਾੜੂ ਵਾਲੇ ਦਾ ਉਹ।
ਹਾਂ, ਬੱਚਾ ਮਗਰ
ਹੁਣ ਪੈਸੇ ਵੱਧ ਲੈਂਦੇ ਆ।
ਮੈਂ ਦਸ ਦਾ ਮੁੰਡਾ ਤਾਂ ਲਾਉਂਦਾ, ਚੱਕ ਲਿਆ ਬਾਜ਼ਾਰ।
ਚੱਕ ਲਿਆਉਂਗਾ,
ਉਹ ਨਹੀਂ ਲਾਉਂਦਾ। ਆਪ ਬਾਬਾ ਮੈਨੂੰ ਦੇ ਲਿਆ ਕਿ ਦੂਜੀ ਗੱਲ ਨਹੀਂ।
ਚੱਕ ਲਿਆਉਂਗਾ ਮੈਂ।
ਇਹ ਇਹਨੂੰ ਦੇ ਦੇਣਾ। ਤੈਨੂੰ ਲਿਆ ਨਾ ਉਹ
ਹਾਂ
ਜੀਪ ਲਿਆ ਕੇ ਦਿੱਤੀ ਆ ਉਹਨੂੰ ਮਲਾਮਾ ਨੇ।
ਹਾਂ, ਦੇਖੀ ਤੂੰ ਕਾਲੀ ਆ ਇੱਥੇ ਲਿਆਇਆ ਤਾਂ ਸੀ ਮੈਂ।
ਹੈਂ, ਚਿੱਟੀ ਚਿੱਟੀ ਜਿਹੀ ਲਿਆ ਸੀ।
ਚਿੱਟੀ ਵੀ ਕਾਲੀ ਵੀ ਦੋ ਇਹਨਾਂ ਕੋਲੇ।
ਹਾਂ, ਬੱਚਾ ਮਗਰ
ਬਾਬਾ ਦਰਸ਼ਨ
ਖੜੇ ਬੱਚਾ ਮੈਂ ਉਹ ਬੰਦੇ ਕੋਲੇ ਰਹਿੰਦਾ ਆਪਣੇ ਕੋਲੇ।
ਕਿਹੜੇ ਕੋਲੇ ਆ? ਦੂਜੇ ਕੋਲੇ ਉਦੋਂ ਗਏ ਤਾਂ ਸੀ ਮਲੇਰਕੋਟਲੇ ਵੇਖ।
ਹਾਂ ਜੀ, ਹਾਂ, ਉਹਦੇ ਕੋਲੇ ਰਹਿੰਦਾ ਆਪਣੇ।
ਹੂੰ, ਬਚ ਗਿਆ ਠੰਡ ਤੋਂ।
ਹਾਂ,
ਤੂੰ ਯਾਰ ਉੱਤੋਂ ਦੀ ਕੋਟ ਨਹੀਂ ਪਾਉਂਦਾ ਤੇ ਕੋਟ ਪਾ ਲੈਣਾ ਮੋਟਾ,
ਮੈਂ ਪਾਇਆ ਨਹੀਂ ਲੈ।
ਪਾ ਕੇ ਦੇਖ ਲਈ ਲੈ।
ਹਾਂ,
ਤੈਨੂੰ ਥੱਲੇ ਦੀ ਪਾਉਣ ਵਾਲੇ ਲੀੜੇ ਲਿਆ ਕੇ ਦਿੰਦਾ ਅੱਜ ਮੈਂ, ਨਾਲੇ ਲਿਆ ਕੇ ਦਿੰਦਾ ਇੱਕ ਚਿੱਟਾ ਕੁੜਤਾ ਪਜਾਮਾ।
ਐਵੇਂ ਪੈਸੇ ਕੀ ਲਾ, ਪੈਸੇ ਦਾ ਹੀ
ਉਹ ਮੋਟਾ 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 ਹੈ ਨਹੀਂ ਤੇਰੇ ਕੋਲ, ਤੂੰ ਤਾਂ ਹੋਰ ਹੀ ਰੰਗਾਂ ਦੇ ਪਾਈ ਜਾਂਦਾ ਹਰ ਪਰ ਪਤੰਦਰਾ, ਤੂੰ ਕਿਹੜਾ ਕੰਮ ਕਰਨਾ ਕੋਈ ਚਿੱਟਾ ਪਾਇਆ ਹੋਵੇ।
ਆ ਮੋਟਾ ਜਿਹਾ।
ਹੂੰ, ਇੱਕ ਮੰਜੇ ਲਿਆਉਣੇ ਨਵੇਂ ਦੋ।
ਹੈਂ,
ਮੇਰਾ ਤਾਂ ਆਪ ਮੰਜਾ ਟੁੱਟਿਆ ਪਿਆ ਇੱਕ ਪਾਸੋਂ ਬਾਹੀ।
ਦੋ ਮੰਜੇ ਲੈ
ਇੱਕ ਤੇਰੇ ਵਾਸਤੇ, ਇੱਕ ਮੇਰੇ ਵਾਸਤੇ, ਦੋਵਾਂ ਵਾਸਤੇ ਨਵੇਂ ਮੰਜੇ ਚੱਲਣਗੇ ਹੁਣ।
ਔਰ ਸੀਰਾ ਉੱਠ ਗਿਆ।
ਕੌਣ?
ਸੀਰਾ
ਕਿਹੜਾ ਸੀਗਾ?
ਉਹ ਆਪਣਾ ਹੈਲੋ ਕਰਾ।
ਉਹ ਉੱਠ ਗਿਆ, ਉਹਨੂੰ ਛੱਡ ਕੇ, ਬੂਟੇ ਨੂੰ ਛੱਡ ਕੇ ਉੱਠ ਗਿਆ ਸੀ।
ਹਾਂ, ਇੱਥੇ
ਹੂੰ, ਬੂਟਾ ਇੱਥੇ ਹੀ ਰਹਿੰਦਾ ਉਹਦੇ ਦਾ। ਤਿੰਨ ਦਿਨ ਹੋ ਗਏ ਇਹਨਾਂ ਦਾ ਕੰਮ ਨਿਬੇੜ ਕੇ ਆਇਆ ਸੀ ਬੂਟਾ।
ਕਾਹਦਾ?
ਕੰਧਾਂ ਉੱਚੀਆਂ ਕਰੀ ਜਾਂਦੇ ਆ, ਕੰਧਾਂ ਉੱਚੀਆਂ ਕਰੀ ਜਾਂਦੇ ਆ ਬਾੜੇ ਦੀਆਂ।
ਹੈਂ, ਕਿਹੜੀਆਂ? ਹਾਂ ਹਾਂ, ਆ ਕੀ ਹੈ?
ਲੱਕੜ ਹੀ ਲੱਕੜਾਂ ਪਤਲੀਆਂ ਪਤਲੀਆਂ।
ਬਾਬਾ ਆਹ ਪੈਸੇ ਨਾ ਬਾਲੀ ਮਾਂ ਦੀ ਲੰਨਾ
ਹੂੰ।
ਲੀਲਾ ਉੱਤੋਂ ਨੂੰ ਹੋਵੇ ਨਾ ਜ਼ਿਆਦਾ ਹੋਏ ਸਭ ਸਾਦਾ ਗੱਗੂ।
ਪੂਰਾ ਪੂਰਾ ਵੀ ਉੱਤੇ ਦੇ ਦਿੰਦੇ ਤੈਨੂੰ।
ਹੋਰ ਲੈ ਕੇ ਬੈਠੇ ਰਹੀ। ਬੱਕਰੇ ਤੇ ਤਾਂ ਕੀ ਕਰਾਉਣਾ, ਪਹਿਲਾਂ ਵੇਚ ਕੇ ਕਰੋ। ਉਹ ਮੈਂ ਲਈ ਹੁੰਦੀ ਬੋਲ ਤੇ ਗਾਂਗਾ ਲਈ ਜਾਂਦਾ।
ਇਹ ਕਹਿੰਦਾ ਨਸਲ ਦੇ ਬੱਕਰੇ ਆ।
ਲਵਲਾ ਨਾ ਫਲਾ। ਉਹ ਇੱਕ ਤਾਂ ਸੁਣਦੀ ਨਹੀਂ ਵੱਡੀ ਤਾਂ।
ਅੱਗੇ ਨਸਲ ਦੀ ਆ ਉਹ ਲੈ।
ਲਵਲਾ ਨਾ ਫਲਾ।
ਮੈਂ ਤਾਂ ਆਖਿਆ ਵੇਚੋ ਪਰੇ ਇਹਨਾਂ ਨੂੰ, ਮੱਝ ਲੱਗੇ ਕੋਈ ਵੇਚਣੀਆਂ ਪੈਣ।
ਉਹੀ ਗੱਲ ਹੈ ਜਦ ਸਾਰੇ ਵੇਚ ਕੇ ਨਾ ਆ ਮੈਂ ਲਈ ਹੁੰਦੀ ਕੱਟੀ ਵਾਲੀ।
ਦੁੱਧ ਵੱਧ ਕਰਦੀ ਹੋਈ, ਦੁੱਧ ਬਾਹਰ ਹੋ ਜੇ।
ਹਾਂ, ਹੋਰ ਪੰਜ ਛੇ ਕਿਲੋ ਕੱਲੀ ਮੈਂ ਦਿੰਦੀ ਹੈ ਪਾ ਕੇ ਖਾ।
ਹੂੰ, ਦੁੱਧ ਤਾਂ ਮੁੱਲ ਲਈ ਜਾਂਦੇ।
ਹੂੰ। ਇਹ ਬੁੰਡ ਚ ਲੈਣੀਆਂ ਭੈਣ ਦੇ ਤੂੜੀ ਖਾਣ ਯਾਰ।
ਹੂੰ।
ਇਹਨਾਂ ਦੇ ਕਿੰਨੀ ਕੁ ਤੂੜੀ ਪਈ ਸੀ ਭੈਣ ਵਾਲਾ?
ਉਹ ਚਾਰ ਪਾਉਣ ਲੱਗ ਗਏ, ਤੂੜੀ ਉਹਨਾਂ ਦੀ ਚ- ਲੱਗੀ ਨਹੀਂ।
ਹਾਂ,
ਉਹ ਤੂੜੀ ਲੱਗੀ ਨਹੀਂ ਉਹਨਾਂ ਦੀ, ਥਾਂ ਖਾਲੀ ਹੋਇਆ ਨਹੀਂ ਪਸ਼ੂ ਬੰਨਣ ਨੂੰ ਅੰਦਰ। ਉਹ ਕਹਿੰਦੇ ਥਾਂ ਖਾਲੀ ਕਰਨਾ।
ਹੋਰ ਚੱਕ ਲਿਆਂਦਾ ਫਿਰ।
ਉਹ ਤਾਂ ਕਹਿੰਦੇ ਹੋਰ ਲੈ ਜਾਓ ਭਲਾ ਟਰਾਲੀ, ਆਪਣੇ ਤੂੜੀ ਭਰ ਗਿਆ ਥਾਂ ਯਾਰ।
ਆਇਆ ਪਸ਼ੂ ਕਾਹ ਕਾ।
ਪਸ਼ੂ ਤਾਂ ਬਹੁਤ ਆ ਹੈ ਬਾਪੂ। ਮੈਂ ਤੈਨੂੰ ਇੱਕ ਗੱਲ ਪੁੱਛਣਾ ਹੈ। ਅਹ ਸਾਰਾ ਪਿੰਡ ਹੀ ਮਨਾਊਗਾ ਨਗਰ ਕੀਰਤਨ ਦਾ, ਹਨਾ? ਤੇ ਆਪਾਂ ਮਨਾਈਏ ਨਗਰ ਕੀਰਤਨ?
ਹਾਂ, ਆਪਣਾ ਹੀ ਆ ਉਹ ਪਿੰਡ ਦਾ।
ਨਹੀਂ ਨਹੀਂ, ਉਹਦਾ ਠੀਕ ਆ, ਆਪਾਂ ਵੀ ਮਨਾਵਾਂਗੇ।
ਤੂੰ ਘਰੇ ਮਨਾ ਲੇਗਾ? ਹਾਂ,
ਨਹੀਂ, ਊਂ ਗੱਲ ਕਰਦਾ ਵੀ ਖੁਸ਼ੀ ਤਾਂ ਆਪਾਂ ਮਨਾਵਾਂਗੇ ਆਪਾਂ ਵੀ।
ਸਾਰੇ ਮਨਾਉਣਗੇ। ਕਹਿ ਕਿੱਦਾਂ ਰਹਿ ਗਏ?
ਬਸ ਆ ਥੋੜੇ ਦਿਨ ਰਹਿ ਗਏ।
ਦੋ ਦਿਨ ਰਹਿ ਗਏ, ਦੋ ਦਿਨ ਰਹਿ ਗਏ, ਦੋ ਦੋ ਤਰੀਕ ਤਿੰਨ ਤੇ
ਮੈਂ ਲਿਆਵਾਂਗਾ ਕੋਈ।
ਆਹੋ
ਚਾਰ।
ਉਹ ਹਾਂ, ਉਹ ਰਮੇ ਚੇਤਾ ਰੱਖੀ ਜੱਗਾ,
ਮਨਾ। ਹਾਂ।
ਕੀ?
ਡਿਪਟੀ ਨੂੰ ਕਹੀਂ ਆ ਕੇ ਇੱਕ ਪੀਪਾ ਤੇਲ ਦਾ ਕਢਾ ਦੇ।
ਆਹੋ,
ਅਹ ਤੈਨੂੰ ਆਈ ਆਹੋ, ਹਾਂ ਓਏ।
ਸਰੋਂ ਦੇ ਦਾ।
ਸਰੋਂ ਦਾ,
ਹੈ ਰਾਮੇ, ਉੱਤੇ ਗੱਲ ਸੁਣ ਮੇਰੀ।
ਮਿੱਟੀ ਦਾ।
ਗੱਲ ਤਾਂ।